ਸਮਝ ਕਰੀਂ ਅਣਜਾਣਾ ਨਾ ਪੀ ਭੰਗ ਕਟੋਰੀ ਨੂੰ, ਜਿਸਦਾ ਨੀਲਾ ਬਾਣਾ ਯਾਰ ਕਰ ਨੰਦ ਕਿਸ਼ੋਰੀ ਨੂੰ। ਉਸ ਤੋਂ ਬਾਅਦ ਨੀ ਸਰਨਾ ਪੁੱਛ ਲੈ ਵੇਦ ਕੁਰਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਪਿਆਰ ਪੁੱਤਰ ਨੂੰ ਦੇ ਕੇ ਮਾਤਾ ਸਿਰ ਝੁਕਾਉਂਦੀ ਏ, ਆਪ ਪਏ ਥਾਂ ਗਿੱਲੇ ਪੁੱਤਰ ਨੂੰ ਸੁੱਕੇ ਪਾਉਂਦੀ ਏ। ਹੋਰ ਅਨੇਕਾਂ ਦੁੱਖੜੇ ਝੱਲਦੀ ਆਪਣੀ ਜਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਪਿਓ ਪੁੱਤਰ ਦਾ ਪਿਆਰ ਜਗਤ ਵਿੱਚ ਪੈਦਾ ਕਰਕੇ ਥੇ, ਰਾਮ ਗਏ ਬਨਵਾਸ ਮਹਿਲੋਂ ਡਿੱਗ ਦਸ਼ਰਥ ਮਰ ਗਏ ਥੇ। ਗਏ ਸੁਰਗ ਦੇ ਵਿੱਚ ਬੈਠ ਕੇ ਪੁਸ਼ਪ ਵਿਮਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਇੱਛਰਾਂ ਨੇ ਜਾਨ ਗਵਾ ਲਈ ਖਾਤਰ ਬੱਚੜੇ ਪੂਰਨ ਦੀ, ਝੱਲਦੀ ਨਹੀਂ ਵਿਛੋੜਾ ਤਾਕਤ ਕਿਸੇ ਦੇ ਪੂਰਨ ਦੀ। ਮਸ਼ਹੂਰ ਹੈ ਬਾਤ ਦੇਖ ਲੋ ਚੀਨ ਜਪਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਕਰਤਾਰ ਸਿੰਘ ਕਵੀਸਰ ਨਾ ਕਰ ਮਾਣ ਜਵਾਨੀ ਦਾ, ਹੱਸ ਹੱਸ ਕੇ ਦਿਲ ਮੋਹ ਲਿਆ ਹੈ ਤੈਂ ਸਰਬ ਜਹਾਨੀ ਦਾ। ਕਰਤਾਰ ਸਿੰਘ ਕਵੀਸਰ ਨਾ ਕਰ ਮਾਣ ਜਵਾਨੀ ਦਾ, ਹੱਸ ਹੱਸ ਕੇ ਦਿਲ ਮੋਹ ਲਿਆ ਹੈ ਤੈਂ ਸਰਬ ਜਹਾਨੀ ਦਾ। ਜੋਰਾਂ ਤੇ ਕਰਤਾਰ ਗਾਉਣਗੇ ਭਰੇ ਦੀਵਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।